ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਨੀਪਤ ਦਾ ਇਲਾਕਾ ਜਿੱਤਣ ਤੋਂ ਬਾਅਦ ਬਾਬਾ Banda Singh Bahadur ਨੇ ਸਾਰੇ ਲੋਕਾਂ ਦੇ ਵਿੱਚ ਇਹ ਹਦਾਇਤ ਜਾਰੀ ਕਰਤੀ ਕਿ ਕਿਸੇ ਨੇ ਇਹਨਾਂ ਫੌਜਦਾਰਾਂ ਨੂੰ, ਇਹਨਾਂ ਹਾਕਮਾਂ ਨੂੰ ਕੋਈ ਕਰ, ਚੰਦਾ, ਟੈਕਸ ਵਸੂਲੀ ਕੁਝ ਨਹੀਂ ਦੇਣਾ। ਜਦੋਂ ਇਹ ਖਬਰ ਉਗਰਾਹੀ ਕਰਨ ਵਾਲਿਆਂ ਨੇ ਜਾ ਕੇ ਕੈਥਲ ਦੇ ਫੌਜਦਾਰ ਨੂੰ ਦੱਸੀ ਕਿ ਬੰਦਾ ਸਿੰਘ ਨਾਂ ਦਾ ਕੋਈ ਸਾਧੂ ਆਇਆ, ਉਹ ਆਪਣੀ ਉਗਰਾਹੀ ਦੇ ਵਿੱਚ ਅੜਿੱਕਾ ਪਾਉਂਦਾ, ਤਾਂ ਫਿਰ ਕੈਥਲ ਦੀ ਧਰਤੀ ਤੇ ਕੈਥਲ ਦੇ ਫੌਜਦਾਰ ਅਤੇ ਬਾਬਾ ਬੰਦਾ ਸਿੰਘ ਦੇ ਵਿਚਕਾਰ ਇੱਕ ਯੁੱਧ ਹੋਇਆ, ਜਿਹਦੇ ਵਿੱਚ ਕੈਥਲ ਦਾ ਫੌਜਦਾਰ ਬੁਰੀ ਤਰ੍ਹਾਂ ਹਾਰਿਆ। ਉਸ ਤੋਂ ਬਾਅਦ 'ਚ ਉਹਨੇ ਬਾਬਾ Banda Singh Bahadur ਦੇ ਅੱਗੇ ਆਤਮ ਸਮਰਪਣ ਕਰ ਦਿੱਤਾ। ਬਾਬਾ ਜੀ ਦੀ ਸ਼ਰਨ ਦੇ ਵਿੱਚ ਆਉਣ ਤੋਂ ਬਾਅਦ ਬਾਬਾ ਜੀ ਨੇ ਉਹਨੂੰ ਹੀ ਕੈਥਲ ਦਾ ਫਿਰ ਫੌਜਦਾਰ ਨਿਯੁਕਤ ਕਰ ਦਿੱਤਾ ਤੇ ਕੈਥਲ ਦੇ ਸ਼ਾਹੀ ਖਜ਼ਾਨੇ ਦੇ ਵਿੱਚੋਂ ਕਾਫੀ ਧਨ ਮਾਲ ਜਿਹੜਾ ਉਹ ਲੈ ਲਿਆ। ਗੁਰੂ ਪਾਤਸ਼ਾਹ ਨੇ ਜਦੋਂ ਨੰਦੇੜ ਦੀ ਧਰਤੀ ਤੋਂ ਚੱਲਣ ਵੇਲੇ ਸਿੱਖ ਸੰਗਤਾਂ ਵਾਸਤੇ ਜਿਹੜੇ ਹੁਕਮਨਾਮੇ ਬਾਬਾ Banda Singh Bahadur ਨੂੰ ਦੇ ਕੇ ਭੇਜੇ ਸੀ, ਫਿਰ ਉਹ ਕੈਥਲ ਦੀ ਧਰਤੀ ਤੋਂ ਬਾਬਾ ਬੰਦਾ ਸਿੰਘ ਨੇ ਹੁਕਮਨਾਮੇ ਜਿਹੜੇ ਉਹ ਮਾਝੇ ਵਿੱਚ, ਮਾਲਵੇ ਵਿੱਚ, ਪੂਰਬ ਦੱਖਣ ਵਿੱਚ, ਕਾਬਲ ਕੰਧਾਰ ਤੱਕ ਸੰਗਤਾਂ ਨੂੰ ਭੇਜੇ। ਜਿਹਦੇ ਜਿਹਦੇ ਕੋਲ ਵੀ ਹੁਕਮਨਾਮਾ ਪਹੁੰਚਿਆ, ਉਹ ਆਪ ਉੱਥੋਂ ਭੱਜ ਕੇ ਅਗਲੇ ਹੋਰ ਪਿੰਡਾਂ ਦੇ ਵਿੱਚ, ਉਹ ਹੋਰ ਪਿੰਡਾਂ ਦੇ ਵਿੱਚ, ਅਗਾਂਹ ਦੀ ਅਗਾਂਹ ਸੁਨੇਹੇ ਲੱਗਦੇ ਗਏ, ਜਲਦੀ ਤੋਂ ਜਲਦੀ ਆਪਾਂ ਚੱਲੀਏ। ਸਾਰੀਆਂ ਸੰਗਤਾਂ ਨੇ ਜਿਹਨੂੰ ਜਿਹਨੂੰ ਵੀ ਪਤਾ ਲੱਗਾ, ਫੌਜਾਂ ਨੇ ਵਹੀਰਾਂ ਘੱਤ ਦਿੱਤੀਆਂ ਕੈਥਲ ਵੱਲ। ਮਾਲਵਾ ਤਾਂ ਸਾਰਾ ਹੀ ਉੱਠ ਖੜ੍ਹਾ ਹੋਇਆ। ਸਭ ਤੋਂ ਪਹਿਲਾਂ ਵਣਜਾਰੇ ਆਏ। ਵਣਜਾਰਿਆਂ ਨੇ ਆਪਣੀਆਂ ਬੈਲ ਗੱਡੀਆਂ ਦੇ ਵਿੱਚ ਸਾਰਾ ਮਾਲ ਪੱਤਾ ਲੱਦ ਲਿਆ, ਜਿਨ੍ਹਾਂ ਨੇ ਕਿਰਪਾਨਾਂ, ਤਲਵਾਰਾਂ ਫੌਜਾਂ ਨੇ, ਸਿੱਖਾਂ ਨੇ ਸੁੱਟੀਆਂ ਸੀ, ਬਰਛੇ ਨੇਜੇ ਜਿਹੜੇ ਪਏ ਸੀ, ਸਾਰਾ ਸਮਾਨ ਦੁਬਾਰਾ ਇਕੱਠਾ ਕਰਕੇ ਸਾਰਿਆਂ ਨੇ ਕੈਥਲ ਨੂੰ ਵਹੀਰ ਘੱਤ ਲਈ। ਮਾਲਵੇ ਦੇ ਵਿੱਚੋਂ ਮਾਝੇ ਤੱਕ ਦੇ ਸਿੱਖ ਵੀ ਸਾਰੇ ਚੱਲ ਪਏ। ਭਾਈ ਭਗਤੂ ਜੀ ਦਾ ਖਾਨਦਾਨ, ਭਾਈ ਰੂਪੇ ਦੀ ਔਲਾਦ, ਬਾਂਗਰ ਦੇਸ਼ ਦੇ ਸਿੱਖ, ਸਾਰੀਆਂ ਫੌਜਾਂ ਕੈਥਲ ਦੇ ਵੱਲ ਰਵਾਨਾ ਹੋ ਗਈਆਂ। ਅੰਮ੍ਰਿਤਸਰ ਦੇ ਸਿੱਖ ਭਾਈ ਪਸ਼ੋਰਾ ਸਿੰਘ ਨੇ ਬਹੁਤ ਵੱਡਾ ਖਰਚਾ ਵੀ ਭੇਜਿਆ। ਫੂਲਕਿਆਂ ਦੇ ਵਿੱਚੋਂ ਭਾਈ ਰਾਮਾ ਅਤੇ ਭਾਈ ਤਰਲੋਕਾ ਸਿੰਘ, ਇਹਨਾਂ ਨੇ ਵੀ ਬਹੁਤ ਸਾਰਾ ਧਨ ਮਾਲ ਜਿਹੜਾ ਉਹ ਸਹਾਇਤਾ ਵਜੋਂ ਬਾਬਾ ਬੰਦਾ ਸਿੰਘ ਜੀ ਨੂੰ ਦਿੱਤਾ। ਪਰ ਜਦੋਂ ਬਾਬਾ ਆਲੀ ਸਿੰਘ ਤੇ ਮਾਲੀ ਸਿੰਘ, ਉਹ ਦੋ ਭਰਾ ਆ ਕੇ ਫੌਜ ਵਿੱਚ ਸ਼ਾਮਲ ਹੋਏ, ਉਸ ਤੋਂ ਬਾਅਦ 'ਚ ਤਾਂ ਫੌਜ ਦੇ ਹਾਲਾਤ ਹੀ ਬਦਲ ਗਏ। ਇਹ ਦੋ ਭਰਾ ਬਾਬਾ ਆਲੀ ਸਿੰਘ ਤੇ ਮਾਲੀ ਸਿੰਘ ਸਰਹੰਦ ਦੇ ਨਵਾਬ ਵਜ਼ੀਰ ਖਾਨ ਦੇ ਕੋਲ ਨੌਕਰੀ ਕਰਦੇ ਸੀ। ਇਹਨਾਂ ਨੂੰ ਇੱਕ ਦਿਨ ਵਜ਼ੀਰ ਖਾਨ ਨੇ ਸੱਦਿਆ ਤੇ ਇਹਨਾਂ ਨੂੰ ਕਹਿੰਦਾ, ਮੈਂ ਸੁਣਿਆ ਤੁਹਾਡਾ ਇੱਕ ਨਵਾਂ ਗੁਰੂ ਆਇਆ ਬੰਦਾ ਸਿੰਘ, ਤੁਸੀਂ ਉਹਨੂੰ ਮਿਲਣ ਨਹੀਂ ਜਾਣਾ? ਤੁਸੀਂ ਜਾਓ, ਉਹਨੂੰ ਮਿਲ ਕੇ ਆਓ ਤੇ ਉਹਨੂੰ ਕਹੋ ਕਿ ਛੇਤੀ ਆਵੇ ਸਰਹੰਦ ਤੇ ਹਮਲਾ ਕਰਨ। ਪਹਿਲਾਂ ਜਿਹੜਾ ਇਹਨਾਂ ਦਾ ਗੁਰੂ ਸੀ, ਉਹ ਤਾਂ ਇੱਥੋਂ ਭਜਾਇਆ ਤੇ ਫਿਰ ਨੰਦੇੜ ਜਾ ਕੇ ਮਾਰਿਆ, ਤੇ ਇਹਦੀਆਂ ਅਸੀਂ ਹੱਡੀਆਂ ਸਰਹੰਦ ਦੇ ਵਿੱਚ ਖਿਲਾਰਾਂਗੇ। ਇਹ ਜਿਹੜੇ ਅਪਮਾਨਿਤ ਸ਼ਬਦ ਸੀ, ਇਹ ਦੋਵੇਂ ਭਰਾ ਬਰਦਾਸ਼ਤ ਨਹੀਂ ਕਰ ਸਕੇ ਤੇ ਇਹਨਾਂ ਨੇ ਵਜ਼ੀਰ ਖਾਨ ਨੂੰ ਕਿਹਾ ਕਿ ਆਪਣੀ ਜ਼ੁਬਾਨ ਨੂੰ ਲਗਾਮ ਦੇ। ਇਸ ਗੱਲ ਤੋਂ ਵਜ਼ੀਰ ਖਾਨ ਨੇ ਇਹਨਾਂ ਦੋਵਾਂ ਭਰਾਵਾਂ ਨੂੰ ਬੰਦੀ ਬਣਾ ਕੇ ਕੈਦ ਵਿੱਚ ਸੁੱਟ ਦਿੱਤਾ। ਫਿਰ ਕਿਸੇ ਤਰੀਕੇ ਕੈਦ ਦੇ ਵਿੱਚੋਂ ਭੱਜਣ 'ਚ ਕਾਮਯਾਬ ਹੋ ਗਏ ਅਤੇ ਆਪਣੇ 23 ਸਾਥੀਆਂ ਦੇ ਨਾਲ ਇਹ ਕੈਥਲ ਦੀ ਧਰਤੀ ਤੇ ਆਣ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਸ਼ਾਮਲ ਹੋ ਗਏ।